ਸੁਨੀਤਾ ਪੁੱਤ।
ਹਾਂਜੀ ਡੈਡੀ।
ਲਾ ਲਿਆ ਝਾੜੂ ਤੈਂ?
ਹਾਂਜੀ।
ਮੈਂ ਪੁੱਤ ਚੱਲਿਆ ਬਾਜ਼ਾਰ ਵੱਲ ਨੂੰ।
ਅੱਛਾ ਜੀ।
ਜੇ ਕੋਈ ਲਿਆਉਣਾ ਸਮਾਨ ਤਾਂ ਮੈਨੂੰ ਦੱਸ ਦਿਓ, ਫਿਰ ਮੈਂ ਲਿਆਉਂਗਾ ਆਉਣ ਲੱਗਾ।
ਮੰਮਾ, ਕੀ ਮੰਗਾਉਣਾ ਬਾਜ਼ਾਰ ਤੋਂ?
ਬਾਜ਼ਾਰ ਤੋਂ ਲੈ ਆਇਓ ਕੋਈ ਫਰੂਟ ਵਗੈਰਾ ਲੈ ਆਇਓ, ਤੇ ਹਾਂ, ਕੱਲ੍ਹ ਨੂੰ ਦੀਵਾਲੀ ਵੀ, ਦੀਵੇ ਜ਼ਰੂਰ ਚਾਹੀਦੇ।
ਚਲ ਦੀਵੇ ਵੀ ਲੈ ਆਉਂਦੇ ਆ, ਮਠਿਆਈ ਮਠੂਈ ਤਾਂ ਮੈਂ ਕਹਿੰਦਾ ਰਹਿਣ ਹੀ ਦੇਵਾਂ।
ਹਾਂਜੀ।
ਹੈਨਾ, ਕਿਉਂਕਿ ਤੈਨੂੰ ਪਤਾ ਹੀ ਹੈ ਕੁੜੀ, ਇਹਨਾਂ ਦਿਨਾਂ 'ਚ ਮਿਕਸ ਮੁਕਸ ਬਹੁਤ ਚੱਲਦਾ, ਤੇ ਮਿਲਾਵਟ ਵਾਲੇ ਆਉਂਦੀ ਹੈਨਾ।
ਦੇਖ ਲਿਓ ਜੋ ਤੁਹਾਡਾ ਦਿਲ ਕਰਦਾ, ਲੈ ਆਇਓ।
ਫਰੂਟ ਲੈ ਆਨੇ ਆਪਾਂ।
ਫਰੂਟ ਵਗੈਰਾ।
ਤੇ ਮੈਂ ਲੈ ਆਉਣਾ ਦੀਵੇ ਵੀ, ਹੈਂ।
ਠੀਕ ਹੈ ਡੈਡੀ ਜੀ।
ਓਕੇ, ਕਿੰਨੇ ਕੁ ਦੀਵੇ ਨਾਲ ਸਰ ਜੂਗਾ ਪੁੱਤ?
ਲੈ ਆਇਓ ਦੋ ਕੁ ਦਰਜਨਾਂ।
ਦੀਵੇ ਲੈ ਲਓ ਦੀਵੇ। ਰਿਮਿਕਾ, ਮੈਂ ਕਿਹਾ ਦੀਵੇ ਵਿਕ ਵੀ ਜਾਊਗੇ। ਹੈਂ ਰਿਮਿਕਾ ਪੁੱਤ, ਆਹ ਦਰਵਾਜ਼ਾ ਖੜਕਾ, ਇਹਨਾਂ ਨੂੰ ਪੁੱਛ ਲੈਂਦੇ। ਦੀਵੇ ਲੈ ਲਓ ਦੀਵੇ।
ਹਾਂ ਪੁੱਤ, ਆ ਜਾਓ ਪੁੱਤ, ਆ ਜਾਓ, ਅਸੀਂ ਤਾਂ ਅੱਗੇ ਦੀਵੇ ਲੈਣੇ ਆ, ਆ ਜਾਓ। ਕਿਹੜੇ ਕੁੜੀਏ ਸੁਨੀਤਾ?
ਹਾਂਜੀ ਡੈਡੀ ਜੀ।
ਪੁੱਤ, ਆਈ ਜੇ ਕੁੜੀ ਦੀਵੇ ਵਾਲੀ, ਲੈ ਲਓ ਦੀਵੇ, ਹੈਂ।
ਅੱਛਾ ਅੱਛਾ ਡੈਡੀ ਜੀ, ਬਾਹਰ ਹੀ ਬਿਠਾ ਲਓ ਫਿਰ ਇਹਨਾਂ ਨੂੰ।
ਜਿੱਥੇ ਮਰਜ਼ੀ ਬਿਠਾ ਲਓ, ਮੈਂ ਚੱਲਿਆ ਬਾਜ਼ਾਰ, ਹੈਂ।
ਹਾਂਜੀ, ਇੱਥੇ ਬਾਹਰ ਹੀ ਬਹਿ ਜਾਓ ਤੁਸੀਂ, ਮੈਂ ਆਈ ਮੰਮਾ ਨੂੰ ਆਵਾਜ਼ ਮਾਰ ਕੇ।
ਓਕੇ।
ਆ ਦੀਵੇ ਵਾਲੇ ਆਏ, ਦੀਵੇ ਲੈ ਲਈਏ?
ਲੈ ਲਵੋ, ਆ ਗਏ ਦੀਵੇ ਵਾਲੇ, ਦੇਖ।
ਆ ਜਾਓ, ਡੈਡੀ ਜੀ ਕਹਿ ਕੇ ਗਏ ਆ।
ਹਾਂ।
ਕਹਿੰਦੇ ਇੱਥੋਂ ਲੈ ਲਓ ਦੀਵੇ, ਫਿਰ ਨਾ ਲਿਆਉਂਗਾ ਬਾਜ਼ਾਰ ਤੋਂ।
ਅੱਛਾ, ਚਲ ਦੇਖ ਲੈਂਦੇ ਹਾਂ, ਜੇ ਭਾਅ ਨਾ ਮਿਲ ਗਿਆ ਤਾਂ।
ਆਹੋ, ਦੇਖ ਲਓ।
ਹਾਂਜੀ ਬੀਬੀ ਜੀ, ਲੈ ਲਓ ਦੀਵੇ।
ਕਿੱਦਾਂ ਲਾਏ ਦੀਵੇ?
ਇਹ 30 ਰੁਪਏ ਦਰਜਨ।
30 ਰੁਪਏ ਬਹੁਤ ਮਹਿੰਗੇ ਆ, ਬਹੁਤ ਮਹਿੰਗੇ ਦੀਵੇ।
ਲੈ ਕਿੱਥੇ ਮਹਿੰਗੇ ਆ ਬੀਬੀ ਜੀ, ਮਿਹਨਤ ਕਿੰਨੀ ਲੱਗਦੀ ਆ ਤੁਸੀਂ।
10 ਰੁਪਏ ਦਰਜਨ ਦੀਵਿਆਂ ਦੀ ਵਿਕਦੀ ਆ ਬਾਜ਼ਾਰ ਦੇ ਵਿੱਚ, ਦੱਸ।
ਨਹੀਂ ਬੀਬੀ ਜੀ, ਉਹ ਪਿਛਲੇ ਸਾਲ ਸੀ, ਹੁਣ ਤਾਂ ਨਹੀਂ ਹੈ, ਹੁਣ ਤਾਂ ਦੇਖੋ
30 ਰੁਪਏ ਤਾਂ ਬਹੁਤ ਜ਼ਿਆਦਾ ਆ।
ਨਹੀਂ ਨਹੀਂ, ਤੁਸੀਂ ਏਦਾਂ ਕਰੋ,
10 ਰੁਪਏ ਲਾਣੇ। ਦੋ ਦਰਜਨਾਂ।
ਦੋ ਲੈ ਲਓ।
ਤੁਸੀਂ ਏਦਾਂ ਕਰੋ, ਦੋ ਦਰਜਨਾਂ ਲੈ ਲਓ, ਮੈਂ ਤੁਹਾਨੂੰ 50 ਰੁਪਏ ਲਾ ਦਿੰਦੀ।
ਨਹੀਂ ਨਹੀਂ।
ਨਹੀਂ ਬੀਬੀ ਜੀ,
10 ਰੁਪਏ ਦਰਜਨ ਦੋ, ਮੈਂ ਸਾਹਮਣੇ ਵਾਲੇ ਨੂੰ ਆਵਾਜ਼ ਮਾਰ ਲੈਂਦੀ।
ਨਹੀਂ, 10 ਰੁਪਏ ਦਾ ਤਾਂ ਸਾਡਾ, ਦੇਖੋ ਕੱਲ੍ਹ ਨੂੰ ਦੀਵਾਲੀ ਆ, ਬੱਚਿਆਂ ਨੇ ਮਨਾਉਣੀ, ਤੇ ਜੇ ਅਸੀਂ ਇਹ ਏਦਾਂ ਹੀ ਚਲ ਗਈਆਂ ਤੇ ਅਸੀਂ ਕੀ ਕਰਾਂਗੇ?
ਨਹੀਂ, 10 ਰੁਪਏ ਨੀ ਲੈਣੀ ਦਰਜਨ ਅਸੀਂ। ਲਾ 10 ਰੁਪਏ ਲਾ ਦਰਜਨ, ਦੋ ਦਰਜਨਾਂ ਦੇ ਦੇ।
ਦੇ ਦਵਾਂ?
ਇੱਥੇ ਗਲੀ 'ਚ ਵਿਕ ਜਾਣੀਆਂ।
ਤੁਸੀਂ ਦੇ ਹੀ ਦਿਓ। ਤੁਸੀਂ ਕਿਉਂ ਏਦਾਂ ਕਰਦੇ, ਗਰੀਬ ਨਾਲ ਧੱਕਾ ਕਰਦੇ?
ਨਹੀਂ ਤਾਂ ਹੋਰ ਬਥੇਰੇ ਆਂਦੇ ਆ।
ਚਲੋ ਲੈ ਲਓ।
ਲੈ ਲੈ, ਪਵਾ ਲਾ।
ਸਹੀ ਸਹੀ ਪਾਇਓ।
ਬੀਬੀ ਜੀ, ਇਹ ਚੋਂ ਕਿਹੜਾ ਕੁਛ ਸਾਨੂੰ ਬਚਣਾ ਵਾ।
ਮੰਮੀ, ਮੈਂ ਸਾਹਮਣੇ ਵਾਲੀ ਦੀਦੀ ਨੂੰ ਆਵਾਜ਼ ਮਾਰ ਲਵਾਂ?
ਲੈ ਪਵਾ। ਮਾਰ ਦੇ, ਹਾਕ ਮਾਰ ਦੇ।
ਆਹੋ, ਉਹ ਵੀ ਲੈ ਲੈਂਦੀ ਹੈ।
ਦੀਦੀ, ਉਹਨੂੰ ਨਾ ਰੇਟ ਇਹ ਦੱਸਿਓ, ਸਾਨੂੰ ਕੁਛ ਨਹੀਂ ਬਚਣਾ ਹੈਗਾ। ਤੁਸੀਂ ਦੋ ਦਰਜਨਾਂ
ਇੱਕ ਬਾਜ਼ਾਰ ਦੋ ਭਾਅ ਥੋੜੀ ਕਰਨੇ ਅਸੀਂ।
ਨਹੀਂ, ਤੁਸੀਂ ਸਾਡੇ ਬਾਰੇ ਵੀ ਸੋਚੋ।
ਇਹ ਸਰਬਜੀਤ ਭੈਣ ਜੀ ਲੰਘ ਗਈ, ਉਹਨੂੰ ਵੀ ਬਾਜ ਮਾਰਾਂ।
ਬੀਬੀ ਜੀ, ਮੇਰੀ ਗੱਲ ਸੁਣੋ, ਤੁਸੀਂ ਘੱਟ
ਸਰਬਜੀਤ ਭੈਣ ਜੀ।
ਹਾਂਜੀ।
ਆ ਦੀਵੇ ਆਣੀ ਆਈ, ਦੀਵੇ ਦੇਖ ਲਓ।
ਅੱਛਾ ਜੀ।
ਦੀਵਾਲੀ ਦੀ ਮੈਂ ਵੀ ਬਾਜ਼ਾਰ ਜਾਣਾ ਪਊਗਾ, ਇੱਥੋਂ ਲੈ ਲੈਂਦੇ ਆਪਾਂ।
ਲੈਣੇ ਸੀ, ਹੁਣ ਦੀਵਾਲੀ ਆ, ਬਾਜ਼ਾਰ ਨੂੰ ਜਾਣਾ ਪੈਣਾ, ਇੱਥੇ ਦੇਖ ਲੈਂਦੇ ਆ।
ਹਾਂ, ਇੱਥੋਂ ਲੈ ਲਵੋ।
ਜੇ ਭਾਅ ਸਿਰ ਮਿਲ ਗਏ ਤਾਂ।
ਆਹੋ।
ਕਿੱਦਾਂ ਦਿੱਤੇ ਦੀਵੇ?
10 ਰੁਪਏ ਦਰਜਨ।
ਨਹੀਂ ਬੀਬੀ ਜੀ, ਜੇ ਤੁਹਾਨੂੰ 10 ਰੁਪਏ ਦੇ ਦਿੱਤੇ ਤਾਂ ਮਤਲਬ ਇਹ ਥੋੜੀ ਮੈਂ ਸਾਰਿਆਂ ਨੂੰ 10-10 ਰੁਪਏ ਦੇਈ ਜਾਊਂਗੀ, ਮੈਨੂੰ ਕੀ ਬਚੂਗਾ, ਤੁਸੀਂ ਦੱਸੋ।
ਤੈਂ ਕਿੱਥੇ ਸਾਰੇ ਘੁੰਮ ਕੇ ਵੇਚਣੇ, ਸਾਹਮਣੇ ਇੱਥੇ ਵਿਕ ਜਾਣੇ ਸਾਰੇ ਦੀਵੇ।
ਬੀਬੀ ਜੀ, ਪਹਿਲਾਂ ਮੇਰੀ ਗੱਲ ਸੁਣੋ, ਮੈਂ ਵੀ ਆਪਣੇ ਬੱਚਿਆਂ ਨੂੰ ਖਵਾਉਣਾ ਕੁਛ, ਕੱਲ ਦੀਵਾਲੀ ਆ।
10 ਰੁਪਏ ਦਰਜਨ ਜਾਇਜ਼ ਆ। 10 ਰੁਪਏ। 10 ਰੁਪਏ ਦਰਜਨ ਜਾਇਜ਼ ਆ, 10 ਹੀ ਲਾਣੇ ਤਾਂ ਦੇ ਜੇ, ਅਸੀਂ ਲੈ ਲਏ ਆ, ਇਹਨਾਂ ਨੂੰ ਦੇ ਦੋ।
ਤੇ ਆਹ ਬੱਤੀਆਂ ਵੀ ਲੈ ਲਓ ਬੀਬੀ ਜੀ।
ਕਿੱਦਾਂ ਪੈਕਟ?
ਉਹ ਤਾਂ ਲੈ ਲੈਨੇ ਆ, ਇੱਕ ਮਹੱਲੇ 'ਚ ਰਹਿਣਾ ਆ, ਤੈਨੂੰ ਦੇਣੇ ਪੈਣੇ ਆ। ਉਧਰ ਮੈਂ ਸਾਹਮਣੇ ਵੀ ਦੀਦੀ ਨੂੰ ਆਵਾਜ਼ ਮਾਰ ਲੈਣੀ ਆ।
ਚੱਲ ਵੀ
ਆਪੇ ਹੁਣ ਇੱਕ ਬਾਜ਼ਾਰ ਦੋ ਭਾਅ ਨਾ ਕਰ, ਪਾ ਦੇ ਪੰਜ ਦਰਜਣਾ ਪਾ ਦੇ।
ਆਹੋ ਨਾ। ਹਾਂ ਚੱਲ, ਮੈਂ ਦੀਦੀ ਨੂੰ ਵੀ ਆਵਾਜ਼ ਮਾਰ ਲਿਆ ਮੈਂ ਸਾਹਮਣੇ।
ਮਾਰ ਕੇ ਨਾ
ਹਨਾ।
ਆ ਮਾਰ ਦੇ।
ਤੁਸੀਂ ਏਦਾਂ ਕਰੋ, 20 ਰੁਪਏ ਦੇ ਦਿਓ ਮੈਨੂੰ, 20 ਰੁਪਏ ਦਰਜਨ।
ਮਾਰ ਲਾ।
ਨਹੀਂ ਫਿਰ ਹੁਣ ਤੂੰ ਇੱਕ ਬਾਜ਼ਾਰ ਦੋ ਭਾਅ ਨਾ ਕਰ, ਜੇ ਤੂੰ ਹੁਣ ਉਹਨਾਂ ਨੂੰ 10 ਦਿੱਤੇ ਤਾਂ 10 ਪਾ ਭਾਈ, ਠੀਕ ਨੇ?
ਨਹੀਂ, 10 ਰੁਪਏ। ਹਾਂ, 10 ਰੁਪਏ ਦਰਜਨ।
ਇੱਕੋ ਰੇਟ ਰੱਖਣਾ ਵਾ ਅਸੀਂ।
ਦੀਵੇ ਨਾਲੇ ਨਾਲੇ ਪੈਸੇ ਲੈ ਕੇ ਆਈ।
ਘੱਟ ਨਾ ਪਾਈ, ਪੂਰੇ ਪਾਈ ਪੰਜ ਦਰਜਣ।
ਹਾਂਜੀ, ਪੂਰੇ ਪਾਉਂਗੀ ਬੀਬੀ।
ਹਾਂਜੀ ਹਾਂਜੀ।
ਸਾਨੂੰ ਬਚਣਾ ਕੀ ਆ ਇਹਦੇ ਵਿੱਚ?
ਇਹ ਹੁਣ ਵੀ ਤੈਨੂੰ ਪਹਿਲਾਂ ਸੋਚਣਾ ਚਾਹੀਦਾ ਸੀ, ਤੂੰ ਪਹਿਲਾਂ ਰੇਟ ਨਹੀਂ ਸੀ ਘਟਾਉਣਾ, ਹੁਣ ਜੋ ਰੇਟ ਉਹਨਾਂ ਨੂੰ ਦਿੱਤੇ ਆ।
ਉਹ ਮੈਂ ਤਾਂ ਰੇਟ 30 ਰੁਪਏ ਦਰਜਨ ਦੱਸਿਆ ਉਹਨਾਂ ਨੂੰ, ਉਹਨਾਂ ਨੇ ਆਪੇ ਕਹਿ ਦਿੱਤਾ ਕਿ ਤਾਂ 10 ਰੁਪਏ ਦੇਣੀ ਦੇ ਦੇ, ਨਹੀਂ ਤਾਂ ਹੁਣ ਸਾਡਾ ਗਰੀਬਾਂ ਦਾ ਕਾਹਦਾ ਜ਼ੋਰ ਚੱਲਣਾ ਆ।
ਉਹ ਤਾਂ ਠੀਕ ਆ, ਫਿਰ ਹੁਣ ਰੇਟ ਤਾਂ ਤੂੰ ਆਪੇ ਖਰਾਬ ਕੀਤਾ।
ਆ ਲਓ ਬੀਬੀ ਜੀ, ਆ ਤੁਹਾਡੀਆਂ 5 ਦਰਜਨ ਦੇ ਦਿੰਦੇ ਥੋੜੇ ਜਿਹੇ ਹੋਰ ਪੈਸੇ।
ਆਹ ਲਓ ਜੀ 50। ਆਹ ਲਓ। ਚੱਲ ਕੋਈ ਨੀ, ਮੈਂ ਦੇਖਦੀ ਆ, ਉਹ ਗਏ ਲੈਣ, ਦੇਖਦੀ ਆ ਫਿਰ।
ਆ ਬੱਤੀਆਂ ਵੀ ਲੈ ਲਓ ਬੀਬੀ ਜੀ।
ਬੱਤੀਆਂ ਕਿੱਦਾਂ?
ਇਹ 20 ਰੁਪਏ ਆ ਪੈਕ।
ਚੱਲ ਦੇ ਦੇ ਪੈਕਟ ਇੱਕ, ਬੱਤੀਆਂ ਵੀ ਦੇ ਦੇ, ਲੈਣੀਆਂ ਤਾਂ ਬੱਤੀਆਂ ਵੀ ਹੈਗੀਆਂ ਹੀ ਫਿਰ।
ਇਹ 40 ਰੁਪਏ ਹੋ ਗਏ।
ਕੋਈ ਨਹੀਂ, ਇਹ ਵੀ ਦੇ ਦਿੰਨੀ।
ਕਿਰਨ ਦੀਦੀ, ਕਿਰਨ ਦੀਦੀ, ਪਤਾ ਨਹੀਂ ਹੈਗੇ ਆ ਘਰ, ਪਤਾ ਨਹੀਂ ਹੈਗੇ ਆ। ਦੀਦੀ, ਮੈਂ ਕਿਹਾ ਜੇ ਦੀਵੇ ਲੈਣੇ ਤਾਂ ਲੈ ਲਓ, ਦੀਵੇ ਵਾਲੀ ਆਈਓ ਆ।
ਹਾਂ ਪ੍ਰੀਤ। ਅੱਛਾ, ਰੁਕ ਜਾ, ਮੈਂ ਤੇਰੇ ਭਾਜੀ ਨੂੰ ਆਵਾਜ਼ ਮਾਰਦੀ ਆ।
ਹਾਂ, ਆ ਜਾਓ ਫਿਰ। ਆ ਚਲੋ ਮਾਰ ਲਓ ਫਿਰ, ਆ ਜਾਓ।
ਗੱਲ ਸੁਣਿਓ, ਆਇਓ ਜਰਾ, ਉਹ ਦੀਵੇ ਵਾਲੇ ਆਈ ਹੋ ਆ। ਮੈਂ ਕਿਹਾ ਲੈ ਲਈਏ ਦੀਵੇ, ਪੈਸੇ ਤਾਂ ਤੁਸੀਂ ਦੇਣੇ ਆ। ਨਾ ਕਿੱਦਾਂ ਲਾਏ ਆ ਦਰਜਣ?
ਇਹ ਦੀਦੀ 30 ਰੁਪਏ ਦਰਜਨ ਆ।
ਤੁਸੀਂ ਕਿੰਨੇ ਨੂੰ ਲਏ ਆ ਦਰਜਣ?
ਅਸੀਂ ਤਾਂ 10 ਰੁਪਏ ਲਏ ਆ।
ਤੇ ਫੇਰ ਤੁਸੀਂ ਦੋ ਭਾਅ ਕਰੀ ਜਾਂਦੇ।
ਤੁਸੀਂ ਕਾਹਤੇ ਮੇਰਾ ਭਾਅ ਖਰਾਬ ਕਰੀ ਜਾਂਦੀਆਂ ਆ?
ਇਹ ਸਾਡੀ ਗੁਆਂਢਣ ਹੈ ਨਾ, ਫੇਰ ਵੀ ਤਾਂ ਪਤਾ ਲੱਗਣਾ ਹੀ ਆ, ਅਸੀਂ ਕਿਉਂ ਝੂਠ ਬੋਲਣਾ ਆ ਵੀ ਤੈਨੂੰ ਪੁੱਗੇ ਤੂੰ ਦੇ ਦਿੱਤੇ ਆ।
ਦੀਦੀ ਮੇਰੀ ਗੱਲ ਇੱਕ ਸੁਣੋ, ਇਹਨਾਂ ਨੇ 10-10 ਰੁਪਏ ਲੈ ਜ਼ਰੂਰ ਲਏ, ਪਰ ਮੈਨੂੰ ਬਚਿਆ ਕੁਛ ਨਹੀਂ। ਤੁਸੀਂ ਵੀ ਦੇਖੋ, ਕੱਲ ਦੀਵਾਲੀ ਆ, ਅਸੀਂ ਕਾਹਦੇ ਨਾਲ ਮਨਾਵਾਂਗੇ ਜੇ ਸਾਨੂੰ ਕੁਛ ਬਚਿਆ ਹੀ ਨਾ?
ਮੇਰੀ ਗੱਲ ਸੁਣ, ਮੈਨੂੰ ਤਾਂ 10 ਰੁਪਏ ਵੀ ਮਹਿੰਗੇ ਲੱਗਦੇ ਆ।
ਸਾਨੂੰ ਇੱਕ ਇਹ ਆਸ ਹੁੰਦੀ ਆ ਕਿ ਚੱਲ ਸਾਡਾ ਤਿਉਹਾਰ ਵਧੀਆ ਲੰਘ ਜਾਊਗਾ, ਤੁਸੀਂ ਤਾਂ ਸਾਨੂੰ ਥੱਲੇ ਹੀ ਸੱਟ ਦਿੱਤਾ ਜਮਾਂ ਹੀ।
ਨਾਲੇ ਬੱਤੀਆਂ ਦੇ ਕਿੰਨੇ ਪੈਸੇ ਲੈਣੇ ਆ?
ਇਹ 20-20 ਰੁਪਏ ਦਾ ਪੈਕਟ ਆ।
20-20 ਰੁਪਏ ਦਾ ਪੰਜ ਦਰਜਨਾਂ ਲਈਆਂ ਇਹਨਾਂ ਨਾਲ, ਇੱਕ ਪੱਤਾ ਤਾਂ ਫ੍ਰੀ ਬਣਦਾ ਆ। 20 ਵੂ ਕੋਈ ਨਹੀਂ।
ਆਪਾਂ ਬੱਤੀਆਂ ਲਈਆਂ ਈ।
ਆਹੋ ਲਈਆਂ ਨੀ ਮੰਮੀ, ਲੈ ਲਓ ਤੁਸੀਂ ਵੀ।
ਤੇ ਆਹ ਲੈ ਫੜ, ਬੱਤੀਆਂ ਦੇ ਕੱਟ ਲੈ ਇਹਨਾਂ ਦੋਵਾਂ ਦੇ 20 ਰੁਪਏ।
ਤੁਸੀਂ ਇਹਨਾਂ ਦਾ 30 ਰੁਪਏ ਦਾ ਦੇ ਦਿਓ,
20 ਕੱਟ ਲੈ ਹੁਣ ਦੋਵਾਂ ਦੇ, 20 ਰੱਖ।
ਸਾਨੂੰ ਵੀ ਦੇ ਦਿਓ ਬੱਤੀਆਂ। ਮੰਮੀ ਆਹ ਲਓ, 30 ਰੁਪਏ ਦੇ ਦਿਓ।
ਲਿਫਾਫਾ ਦੇ ਦੇ।
ਆਪਣੇ ਉਹ ਆ ਨਾ, ਆ ਲਓ।
ਹਾਂ ਨਹੀਂ, ਬੱਤੀਆਂ ਦੇ ਤਾਂ ਹੁਣ ਦੇਣੇ ਹੀ ਆ ਪੈਸੇ।
ਆਹੋ ਆ ਲਓ।
ਤੁਸੀਂ ਕਿੰਨੀਆਂ ਦਰਜਨ ਲੈਣੀ ਦੀਦੀ?
20 ਰੁਪਏ ਦੀਵੇ 10 ਬੱਤੀਆਂ।
ਕਿੰਨੀਆਂ ਲਈਏ ਦਰਜਣਾ?
ਦੇਖ ਲੈ ਜਿੰਨੀਆਂ ਲੈਣੀਆਂ ਲੈ ਲਾ।
ਆ ਲਓ ਮੰਮੀ, ਪਾ ਲਓ ਦੀਵੇ।
ਦੀਦੀ ਮੈਂ ਰੱਖੇ ਹੀ
ਸੋਹਣੇ ਆ ਦੀਵੇ, ਲੈ ਲੈ ਪੰਜ ਸੱਤ ਦਰਜਨਾਂ, ਮੈਂ ਤਾਂ ਪੰਜ ਲਈਆਂ।
ਮੇਰੀ ਗੱਲ ਸੁਣ, 2 ਦਰਜਣਾ ਪਾ ਦੇ।
ਹਾਂਜੀ, 2 ਦਰਜਨਾਂ ਹੀ ਆ ਬੀਬੀ। ਆ ਲਓ,
ਬੱਤੀਆਂ ਵੀ ਲੈ ਲੈ ਨਾਲ।
ਬੱਤੀਆਂ ਵੀ ਦੇ ਨਾਲ।
ਇਹ 20 ਰੁਪਏ ਆ ਨਾਲ ਤੁਹਾਡੇ ਹੋ ਗਏ।
ਬੱਤੀਆਂ ਨਾਲੇ ਮਿਲਣੀਆਂ ਸੀ ਬੱਤੀਆਂ ਇਹਦੇ। ਉਹ ਕੱਲੇ ਦੀਵੇ ਅਸੀਂ ਕੀ ਕਰਨੇ, ਬੱਤੀਆਂ ਮਾਰਾਂ ਫੇ ਬਾਜ਼ਾਰ ਜਾਵਾਂਗੇ ਅਸੀਂ।
ਨਹੀਂ ਨਹੀਂ, ਮੈਨੂੰ ਕੀ ਬਚਣਾ, ਕੁਛ ਵੀ ਨਹੀਂ ਮੈਨੂੰ ਬਚਿਆ। ਮਿਹਨਤ ਦੇਖੋ ਕਿੰਨੀ ਲੱਗਦੀ ਆ, ਤੁਸੀਂ ਆਪ ਵੀ ਤਾਂ ਸੋਚੋ।
ਚੱਲ ਕੋਈ ਨੀ, ਕੋਈ ਨਾ, ਛੱਡ, ਤੂੰ 10 ਰੁਪਏ ਬੱਤੀਆਂ ਦੇ ਦੇ ਦੇ, ਕਾਹਨੂੰ ਗਰੀਬ ਦੇ ਪੈਸੇ ਰੱਖਣੇ ਆ।
ਆਪਾਂ ਤਾਂ ਫੇਰ ਵੀ ਦੋ ਦਰਜਨਾਂ ਲਈ, ਆਂਟੀ ਨੇ ਪੰਜ ਦਰਜਨਾਂ ਲਈਆਂ, ਉਹਨੇ ਤਾਂ ਫੇਰ ਨੀ ਤੂੰ ਬੱਤੀਆਂ ਫ੍ਰੀ ਦਿੱਤੀਆਂ।
ਇਹ ਸੌਖੇ ਨਹੀਂ ਬਣ ਜਾਂਦੇ, ਪਤਾ ਨਹੀਂ ਕਿੱਥੋਂ ਸਾਨੂੰ ਮਿੱਟੀ ਇਕੱਠੀ ਕਰਨੀ ਲਿਆਣੀ ਪੈਂਦੀ ਆ ਤੇ ਤਾਂ ਜਾ ਕੇ ਇਹ ਬਣਦੇ ਆ।
ਨਹੀਂ, ਇਹ ਰੱਖਣੇ ਆ, ਇਹ ਵੇਚਣੇ ਹੀ ਆ ਅਕਸਰ।
ਨਹੀਂ ਬੀਬੀ, ਵੇਚਣੇ ਤਾਂ ਹੈਗੇ ਆ, ਇਹਦਾ ਮਤਲਬ ਇਹ ਥੋੜੀ ਮੈਂ ਸਸਤੇ ਦੇ ਦੂੰਗੀ।
ਉਹ ਸਾਹਮਣੇ ਤਾਂ ਘੁੰਮ ਫਿਰ ਕੇ ਵੇਚਣੇ ਸਾਹਮਣੇ ਇੱਕ ਥਾਂ ਬੈਠੀ ਤੇ ਵਿਕ ਗਏ ਆ।
ਮੈਨੂੰ ਕੁਛ ਜਿਹੜੇ ਆ ਦੀਵੇ ਮੈਂ ਦਿੱਤੇ ਨਾ, ਮੈਨੂੰ ਕੁਛ ਵੀ ਨਹੀਂ ਬਚਿਆ, ਇਹਦੀ ਤਾਂ ਲਾਗਤ ਵੀ ਨਹੀਂ ਪੂਰੀ ਹੋਈ।
ਉਹ ਮੇਰੀ ਗੱਲ ਸੁਣ, ਆ ਇੱਕ ਦਿਨ ਹੀ ਵਿਕਣੇ ਆ, ਮਗਰੋਂ ਕਿਸੇ ਨੇ ਕੀ ਕਰਨੇ ਆ ਇਹ?
ਸਾਲ ਭਰ ਪਏ ਰਹਿੰਦੇ ਆ ਫੇਰ।
ਤੂੰ ਤਾਂ ਸ਼ੁਕਰ ਕਰ ਵੀ
ਤਾਂ ਹੀ
ਹਾਂ
ਜਿਹੜੇ ਆ ਵਿਕ ਗਏ ਆ ਤਿੰਨਾਂ ਘਰਾਂ ਦੇ ਵਿੱਚ।
ਹਾਂ
ਚਲ ਕਹਿੰਦਾ ਜੀ ਮੈਂ ਚੱਲਿਆ ਫਿਰ ਕਰਨ ਚੱਲਦਾ।
ਚੱਲ ਜਾਓ ਤੁਸੀਂ।
ਹਾਂ, 10 ਦਰਜਨਾਂ ਤੇਰੀਆਂ ਵਿਕ ਗਈਆਂ, ਤੇਰਾ ਭਾਰ ਹਲਕਾ ਹੋ ਗਿਆ।
ਚਲੋ
ਕੋਈ ਨੀ, ਹੋਰ ਦੋ ਘਰ ਵੇਚ, ਤੇਰੇ
ਸਾਰੇ ਵਿਕ ਜਾਣੇ ਆ।
ਚੱਲ ਰਿਮਿਕਾ ਚੁਕਾ ਦੇ।
ਸਾਰੇ ਵਿਕ ਜਾਣੇ ਦੀਵੇ। ਸਾਡੀ ਬੋਹਣੀ ਬਹੁਤ ਵਧੀਆ ਆ। ਆਹੋ।
ਸਾਰੇ ਵਿਕ ਜਾਣੇ ਤੇਰੇ ਜਾਂਦੀ ਦੇ ਦੀਵੇ।
ਹੋਰ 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 ਪਾਣੀ ਪੂਣੀ ਪੀਣਾ ਤਾਂ ਪੀ ਲੈਂਦੀ।
ਚਲੋ ਰੱਬ ਤੁਹਾਨੂੰ ਰਾਜੀ ਰੱਖੇ। ਰਿਮਿਕਾ, ਮੈਂ ਕਿਹਾ ਅੱਜ ਤਾਂ ਅਸੀਂ ਸੋਚਿਆ ਸੀ ਕਿ ਚੱਲ ਚਾਰ ਪੈਸੇ ਬਣ ਜੂਗੇ, ਮੈਂ ਤੁਹਾਨੂੰ ਕੁਛ ਲੈ ਦੂੰਗੀ, ਪਰ ਮੈਨੂੰ ਨਹੀਂ ਲੱਗਦਾ ਕਿ ਸਾਡੀ ਇਸ ਵਾਰ ਦੀਵਾਲੀ ਵਧੀਆ ਰਹਿ ਜੂਗੀ।
ਹਾਂਜੀ ਅੰਮਾ। ਚਲੋ ਕੋਈ ਨਹੀਂ ਮੰਮਾ।
ਮੈਂ ਸੋਚਿਆ ਸੀ ਇਸ ਵਾਰ ਦੀਵਾਲੀ ਸਾਡੀ ਵਧੀਆ ਨਿਕਲੂਗੀ, ਪਰ ਰੱਬ ਨੂੰ ਕੁਛ ਹੋਰ ਹੀ ਮਨਜ਼ੂਰ ਆ। ਵੱਡਿਆਂ ਲੋਕਾਂ ਦੀਆਂ ਵੱਡੀਆਂ ਗੱਲਾਂ, ਜੇ ਖਰਚਦੀਆਂ ਆ ਤਾਂ ਖਰਚੀ ਜਾਂਦੀਆਂ ਆ, ਗਰੀਬ ਨਾਲ ਧੱਕਾ ਕਰ ਜਾਂਦੀਆਂ ਆ।
ਸਹੀ।
ਦੱਸ ਕਿੰਨੇ ਪੈਸੇ ਬਣੇ ਦੇਖ ਤਾਂ। ਹਾਏ ਸਾਡੇ ਇਹ ਵਿਕ ਜਾਣ ਫਿਰ ਤਾਂ ਘਰ ਪੂਰਾ ਹੋ ਜਾਊਗਾ। ਤਾਂ ਕੁਛ ਵੀ ਨਹੀਂ ਬਣੇ ਹੈਗੇ, ਕੀ ਕਰਾਂਗੇ ਦੱਸ।
ਮੰਮੀ, 110 ਰੁਪਏ ਬਣੇ ਆ।
ਚੱਲ ਕੋਈ ਨੀ, ਪਾ ਲਾ ਇਹਦੇ ਵਿੱਚ, ਆਹ ਵੇਚ ਜਾਵਾਂਗੇ ਫਿਰ ਕੁਛ ਸ਼ਾਇਦ ਬਣ ਜਾਵੇ।
ਮੰਮੀ, ਮੈਂ ਕਿਹਾ ਜਿਹੜੇ ਉਹ ਦੀਵੇ ਦੇ ਕੇ ਗਈ ਆ, ਕਿਤੇ ਟੁੱਟੇ ਤਾਂ ਨਹੀਂ ਦੇ ਗਈ ਜਿਹੜੇ ਇੰਨੇ ਸਸਤੇ ਦੇ ਗਈ ਆਪਾਂ ਨੂੰ?
ਦੇਖ ਆਹੋ ਆਹੀ ਪਏ, ਮੈਂ ਇੱਥੇ ਰੱਖ ਦਿੱਤੇ।
ਹੈਂ? ਆਹੋ, ਦੇਖੋ ਤਾਂ।
ਦੇ ਦੇ, ਚੈੱਕ ਕਰ ਲੈਣਾ ਮੜ ਜਾ, ਟੁੱਟੇ ਨਾ ਹੋਣ।
ਆਹੋ, ਦੇਖੋ ਤਾਂ।
ਹੋਰ ਅਸੀਂ ਕਹੀਏ ਪੈਸੇ ਸਸਤੇ ਲੈ ਲਏ ਤਾਂ ਮੁੜ ਕੇ ਸਾਨੂੰ।
ਆਹੋ ਹਨਾ।
ਚਲ
ਨਹੀਂ, ਉਹਦਾ ਦੀਵੇ ਤਾਂ ਠੀਕ ਸੋਹਣੇ ਆ ਨਾ ਮੰਮੀ।
ਹਾਂ ਦੀ ਠੀਕ ਹੀ ਆ।
ਹੂੰ।
ਚਲ ਉਹਦਾ ਮਿਲ ਗਿਆ ਸਾਨੂੰ ਵੱਧ 10 ਰੁਪਏ ਦਰਜਨ ਭਾਅ ਸਿਰੇ ਮਿਲ ਗਿਆ।
ਪਾ ਸਿਰੇ। ਆਹ ਮੰਮੀ, ਉਹਨੂੰ ਕੁਛ ਬਚਿਆ ਵੀ ਹੋਊਗਾ ਦੀਵਿਆਂ ਵਿੱਚੋਂ।
ਹੋਰ ਉਹਨੂੰ ਬਚੇ ਤਾਂ ਹੀ ਦੇ ਕੇ 10 ਰੁਪਏ ਨੂੰ ਸਾਨੂੰ ਦਰਜਨ ਦੀਵਿਆਂ ਦੀ ਉਹ ਬਚੇ ਕਰਕੇ।
ਹੂੰ।
ਹਾਂ ਚਲ ਚਲ ਆਪਣੇ ਵੀ ਦੋ ਪੈਸੇ ਬਚੇ ਹੀ ਆ। ਤੇ ਨਾਲ ਇਹ ਉਹਨੇ ਗਲੀ ਗਲੀ ਫਿਰ ਕੇ ਵਿਚਾਰੀ ਨੇ ਵੇਚਣੇ ਸੀ, ਇੱਥੇ ਵਿਕ ਗਏ ਸਾਰੇ।
ਆਹੋ, ਸਹੀ ਹੈ।
ਕਿਰਨ ਵੀ ਲੈ ਗਏ, ਸਰਬਜੀਤ ਭੈਣ ਜੀ ਵੀ ਲੈ ਗਈ ਆ।
ਆਹੋ, ਇਹ ਤਾਂ ਗੱਲ ਹੈਗੀ ਹੈ ਨਾ।
ਹਾਂ, ਵਿਕ ਗਿਆ ਉਹਦੇ ਦੀਵੇ ਸੋਹਣੇ ਇੱਥੇ। ਹਾਂ, ਇਹਨਾਂ ਨੂੰ ਕਿਹੜਾ ਕਿਤੇ ਸੋਨਾ ਲੱਗਿਆ, ਮਿੱਟੀ ਦਾ ਹੀ ਆ।
ਹੈਗੇ ਤਾਂ ਮਿੱਟੀ ਦੇ ਹੀ ਆ ਸੋਨਾ ਤਾਂ।
ਹੂੰ
ਇੰਨਾ ਭਾਰ ਲੈ ਕੇ ਜਾਣਾ ਸੀ ਚੱਕ ਕੇ, ਵਧੀਆ ਹੋਇਆ।
ਹੂੰ। ਸੁਨੀਤਾ, ਦੇਖ ਉੱਠ ਕੇ ਦਾਲ ਸਬਜ਼ੀ ਦਾ ਕਰ ਕੁਛ, ਹਨੇਰਾ ਹੋ ਚੱਲੇ।
ਹਾਂਜੀ ਮੰਮਾ। ਆਹੋ, ਮੈਂ ਕਰਨ ਲੱਗੀ, ਡੈਡੀ ਵੀ ਆਉਣ ਵਾਲੇ ਹੋਣੇ ਹਨਾ।
ਹਾਂ, ਦਾਲ ਦਾਲ ਸਬਜ਼ੀ ਬਣਾ ਲੈ ਤੇ ਬਣਾਉਣ ਵਾਲੀ।
ਕੱਲ੍ਹ ਦੇ ਗਏ ਹੋ ਆ ਬਾਜ਼ਾਰ ਨੂੰ।
ਬੀਬੀ ਜੀ ਨੇ 10 ਰੁਪਏ ਦੇ ਹਿਸਾਬ ਨਾਲ ਦਿੱਤੇ ਦਰਜਨ ਸਾਨੂੰ। ਮੈਂ
ਅੱਛਾ, 10-10 ਰੁਪਈਏ।
ਹਾਂਜੀ, ਕਹਿੰਦੇ 10 ਰੁਪਏ ਦਰਜਨ ਦਿੰਦੇ ਆ ਸਾਰੇ, ਤੇ ਤੂੰ ਵੀ ਸਾਨੂੰ 10 ਰੁਪਏ ਦਰਜਨ ਦੇ ਜਾ। ਮੈਂ ਤਾਂ ਹੁਣ ਵੇਚਣੇ ਆ, ਕਿਹੜਾ ਮੈਂ ਘਰ ਨੂੰ ਲੈ ਕੇ ਜਾਣੇ, ਤੁਹਾਨੂੰ ਵੀ ਪਤਾ ਕੱਲ੍ਹ ਨੂੰ ਦੀਵਾਲੀ ਆ ਤੇ ਬੱਚਿਆਂ ਦਾ ਔਖਾ ਹੋ ਜਾਂਦਾ ਆ।
ਔਖਾ ਆ। ਚੱਲ ਕੋਈ ਨਹੀਂ।
ਇੱਥੇ।
ਸੁਨੀਤਾ, ਕੀ ਕਰਨਾ ਪੁੱਤ?
ਹਾਂਜੀ ਡੈਡੀ ਜੀ। ਬਸ ਸਬਜ਼ੀ ਬਣਾਉਣ ਲੱਗੀ ਸੀ, ਤੁਸੀਂ ਆ ਗਏ? ਪਾਣੀ ਦੇਵਾਂ ਪਹਿਲਾਂ?
ਔਰ ਮੈਂ ਤਾਂ ਆ ਗਿਆ ਰਾਜੇ। ਉਹ ਸੱਚ, ਉਹ ਦੀਵੇ ਵਾਲੀ ਆਈ ਸੀ, ਲੈ ਲੈ ਦੀਵੇ?
ਹਾਂਜੀ। ਹਾਂਜੀ ਡੈਡੀ ਜੀ, ਲੈ ਲੈ ਦੀਵੇ।
ਮੈਂ ਤਾਂ ਕਹਿ ਕੇ ਚਲ ਗਿਆ ਸੀਗਾ। ਸੁਨੀਤਾ, ਕਿੱਦਾਂ ਦਰਜਨ ਦੇਗੀ ਪੁੱਤ ਦੀਵੇ?
ਡੈਡੀ ਜੀ, 30 ਰੁਪਏ ਦਰਜਨ ਦਿੱਤੇ ਆ ਉਹਨੇ।
30 ਰੁਪਏ ਦਰਜਨ?
ਹਾਂਜੀ।
ਉਹ ਪੁੱਤ, ਬਾਹਰ ਬਾਜ਼ਾਰ 'ਚ 20 ਰੁਪਏ ਦਰਜਨ ਵਿਕਦੇ।
ਅੱਛਾ ਜੀ।
ਦੇਖ ਲਾ, ਘਰਾਂ 'ਚ ਆ ਕੇ ਮਹਿੰਗੇ ਰੇਟ ਦੇਈ ਜਾਂਦੇ ਆ।
ਅਸੀਂ ਤਾਂ ਕਿਹਾ ਸੀ ਘੱਟ ਕਰ ਲਾ।
ਅੱਛਾ,
ਹਾਂਜੀ।
ਨਾ
ਫਿਰ ਤੁਸੀਂ ਕਰ ਲੈਣਾ ਸੀ ਘੱਟ।
ਆਪਾਂ 10 ਰੁਪਏ ਦਰਜਨ ਲੈ ਲਿਆ, ਠੀਕ ਨਹੀਂ ਰਹਿ ਗਈਆਂ ਫਿਰ? ਬਾਜ਼ਾਰ ਦੇ ਵਿੱਚ 20 ਰੁਪਏ 10, ਠੀਕ ਹੈ ਨਾ?
ਆਹੋ ਮੰਮੀ। ਆਹੋ।
ਅੱਛਾ, 10 ਰੁਪਏ ਦਰਜਨ ਦੇ ਗਈ ਉਹ ਹੈ।
10 ਰੁਪਏ ਦਰਜਨ ਵੇਚ ਆਪਾਂ ਚੰਗੇ।
ਦੇ ਗਈ ਉਹ ਸਾਹਮਣੇ ਵਾਲੀ ਦੀਦੀ ਨੂੰ ਵੀ ਦਵਾਤੇ, ਫਿਰ ਸਰਬਜੀਤ ਆਂਟੀ ਵੀ ਆ ਗਈ।
ਆਹੋ,
ਅੱਛਾ,
ਹਾਂਜੀ।
ਉਹ ਤਾਂ ਸਾਰੇ ਆ ਗਏ,
ਸਾਰਿਆਂ ਨੇ ਲੈ ਲਏ 10-10 ਰੁਪਏ
ਸਾਰਿਆਂ ਨੇ 10
ਸਾਰੇ ਆ ਗਏ।
ਦਰਜਨ।
ਰੁਪਏ ਦਰਜਨ ਲੈ ਲਏ।
ਆਂਟੀ ਨੇ ਪੰਜ ਦਰਜਨਾਂ ਲੈ ਲਈਆਂ।
ਅੱਛਾ।
ਅਸੀਂ ਦੋ ਦੋ ਲੈ ਲਈਆਂ।
ਆਂਟੀ ਦੇ ਇੰਨਾ ਕੁ ਤਾਂ ਘਰ ਆ, ਉਹਨੇ ਗਾਹਾਂ ਵੇਚਣੇ ਸੀ ਦੀਵੇ।
ਪਤਾ ਨਹੀਂ, ਪੰਜ ਦਰਜਨਾਂ ਲੈ ਗਈ ਉਹ ਤਾਂ।
ਅੱਛਾ।
ਆਪਾਂ ਤਾਂ ਚੰਗੇ ਰਹਿ ਗਏ, 10-10 ਰੁਪਏ ਦਰਜਨ ਲੈ ਕੇ, ਹਨਾ।
ਆਹੋ, ਸਹੀ ਗੱਲ ਆ ਮੰਮੀ ਉਦਾਂ ਹਨਾ।
ਹਾਂ।
ਵਾਹ ਵਾਹ, ਕਮਾਲ ਕਰਤੀ ਤੁਸੀਂ। ਕਿੰਨੇ ਤੁਸੀਂ ਖੁਸ਼ ਹੁੰਦੇ ਆ 10 ਰੁਪਏ ਦਰਜਨ ਦੀਵੇ ਲੈ ਕੇ।
ਕੀ ਹੋ ਗਿਆ ਡੈਡੀ ਜੀ?
ਉਹ ਪੁੱਤ, ਗਰੀਬ ਦਾ ਤਾਂ 10 ਰੁਪਏ ਦਰਜਨ ਨਾਲ ਬਣਦਾ ਹੀ ਕੁਛ ਨਹੀਂ। ਤੁਹਾਨੂੰ ਕਦੇ ਪਤਾ ਵੀ ਦੀਵਾ ਬਣਦਾ ਕਿਦਾਂ? ਤੁਸੀਂ ਸੋਚਿਆ ਉਸ ਗਰੀਬਣੀ ਬਾਰੇ ਜਿਹੜੀ ਸਿਰ ਤੇ ਭਾਰ ਚੱਕ ਕੇ ਤੁਹਾਡੇ ਘਰਾਂ ਦੇ ਵਿੱਚ ਘਰ ਦੇਣ ਆਈ ਦੀਵੇ? ਬਾਹਰ ਬਾਜ਼ਾਰ 'ਚ ਜਾ ਕੇ ਤੇਲ ਪਾਣੀ ਫੂਕ ਕੇ ਫੇਰ ਅਸੀਂ 20 ਰੁਪਏ ਦਰਜਨ ਲੈਂਦੇ ਆ।
ਹੂੰ।
ਅਸੀਂ ਆਪਣੇ ਘਰ ਪਰਾਈ ਕੋਲ, ਉਹਦੇ ਕੋਲ 10 ਰੁਪਏ ਦਰਜਨ ਲਏ। ਤੈਨੂੰ ਪਤਾ ਦੀਵਾ ਬਣਦਾ ਕਿਦਾਂ?
ਨਹੀਂ ਡੈਡੀ।
ਪਹਿਲਾਂ ਪੁੱਤ ਦੀਵਿਆਂ ਲਈ ਮਿੱਟੀ ਇਹ ਨਹੀਂ ਹੈ ਵੀ ਜਿੱਥੋਂ ਮਰਜ਼ੀ ਚੱਕ ਕੇ ਪੱਟ ਲਓ।
ਹੂੰ ਹੂੰ।
ਦੀਵਿਆਂ ਲਈ ਸਪੈਸ਼ਲ ਮਿੱਟੀ ਭਾਂਡਿਆਂ ਲਈ ਲੱਭਣੀ ਪੈਂਦੀ। ਉਹ ਮਿੱਟੀ ਉੱਥੋਂ ਪੱਟ ਕੇ ਲਿਆਣੀ ਪੈਂਦੀ।
ਅੱਛਾ ਜੀ।
ਉਸ ਮਿੱਟੀ ਨੂੰ ਫਿਰ ਭੇਣਾ ਪੈਂਦਾ। ਦੋ ਦੋ ਤਿੰਨ ਤਿੰਨ ਦਿਨ ਭੇਂ ਕੇ ਲੱਗ ਜਾਂਦੇ ਤਾਂ ਉਹ ਨਰਮ ਹੁੰਦੀ। ਜਦੋਂ ਹੀ ਡਲੀ ਮਰ ਜਾਂਦੀ, ਚੰਗੀ ਤਰ੍ਹਾਂ ਨਰਮ ਹੋ ਜਾਂਦੀ, ਫੇਰ ਉਹਨੂੰ ਇਕੱਠਾ ਕਰਕੇ ਨਰਮ ਕਰਕੇ ਚੱਕ ਤੇ ਲਾਣਾ ਪੈਂਦਾ। ਚੱਕਰ ਦੇ ਉੱਤੇ ਮਿੱਟੀ ਰੱਖ ਕੇ ਫੇਰ ਉਹਦਾ ਕੱਲਾ ਕੱਲਾ ਐਨੀ ਐਨੀ ਦੀਵਾ ਬਣਾਉਣਾ ਪੈਂਦਾ। ਫਿਰ ਦੀਵੇ ਸਿੱਧੇ ਨਹੀਂ ਬਣ ਜਾਂਦੇ। ਪਹਿਲਾਂ ਉਹਦੀਆਂ ਕੁੱਜੀਆਂ ਬਣਦੀਆਂ ਗੋਲ, ਫਿਰ ਉਹਨੂੰ ਉੱਪਰੋਂ ਕੱਟਣਾ ਪੈਂਦਾ।
ਹੂੰ।
ਧਾਗੇ ਨਾਲ ਕੱਟਦੇ ਵਿਚਾਰੇ, ਕਿੰਨੀ ਮਿਹਨਤ ਲੱਗਦੀ ਇੱਕ ਦੀਵੇ ਨੂੰ ਬਣਾਉਣ ਲਈ। ਧਾਗੇ ਨਾਲ ਕੱਟ ਕੇ ਫੇਰ ਉਹਦਾ ਏਦਾਂ ਜਦੋਂ ਦੀਵਾ ਦੱਬਣਾ ਪੈਂਦਾ ਮੂਹਰੋਂ, ਫੇਰ ਉਹ ਦੀਵੇ ਦਾ ਨੱਕ ਬਣਦਾ, ਜਿਹਨੂੰ ਆਪਾਂ ਕਹਿੰਦੇ ਜਿੱਧਰ ਬੱਤੀ ਰੱਖਦੇ ਆ।
ਹਾਂਜੀ।
ਫਿਰ ਇੱਥੇ ਨਹੀਂ ਕੰਮ ਮੁੱਕ ਗਿਆ,
ਮੰਮੀ, ਆਪਾਂ ਤਾਂ ਧੱਕਾ ਹੀ ਕਰਤਾ ਉਹਦੇ ਨਾਲ।
ਫਿਰ ਹੋਰ ਬਹੁਤ ਕੁਛ ਆ ਉਹ ਤੋਂ ਬਾਅਦ। ਹੁਣ ਉਹਨੇ ਦੀਵੇ ਤਾਂ ਬਣਾ ਲਏ,
ਉਹਦਾ ਮਨ ਦੀ ਨਾ ਸੋ ਵਿਚਾਰੀ ਦੇਣ ਨੂੰ।
ਫੇਰ ਪੁੱਤ ਜਦ ਦੀਵਾ ਬਣ ਗਿਆ, ਫੇਰ ਉਹਨੂੰ ਸੁਕਾਉਣਾ ਪੈਂਦਾ ਧੁੱਪੇ ਰੱਖ ਕੇ।
ਹਾਂਜੀ।
ਜੇ ਕਿਤੇ ਆ ਜਾਵੇ ਮੀਂਹ ਤਾਂ ਕੱਲੇ ਕੱਲੇ ਦੀਵਾ ਕਿੰਨੀ ਕਿੰਨੀ ਜਗ੍ਹਾ ਲੈਂਦਾ, ਫਿਰ ਉਹ ਭਿੱਜ ਜਾਂਦੇ ਆ।
ਹੂੰ।
ਉਸ ਗਰੀਬ ਦੀ ਸਾਰੀ ਮਿਹਨਤ ਖਰਾਬ ਹੋ ਜਾਂਦੀ।
ਹਾਂਜੀ, ਇਹ ਤਾਂ ਹੈਗੀ ਆ।
ਸੁੱਕਣ ਤੋਂ ਬਾਅਦ ਫਿਰ ਪਾਥੀਆਂ, ਲੱਕੜਾਂ ਉਹਨੂੰ ਗਰੀਬ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਇਕੱਠੀਆਂ ਕਰਨੀਆਂ ਪੈਣੀਆਂ, ਹੈਨਾ।
ਹੂੰ।
ਬਾਲਣ ਕਿੰਨਾ ਮਹਿੰਗਾ, ਉਹ 6-700 ਰੁਪਏ ਕੁਆਂਟਲ ਦਿੰਦੇ ਆ ਲੱਕੜਾਂ, ਉਹ ਲਾਣੀਆਂ ਪੈਂਦੀਆਂ।
ਹੂੰ।
ਫਿਰ ਉਹਦੇ ਵਿੱਚ ਸਾਰੇ ਦੀਵੇ ਰੱਖਣੇ ਪੈਂਦੇ ਆ, ਫਿਰ ਉਹਨੂੰ ਅੱਗ ਲਾਣੀ ਪੈਂਦੀ ਆ ਲੱਕੜਾਂ ਨੂੰ ਸਾਰੀਆਂ ਨੂੰ, ਫਿਰ ਉਹ ਪੱਕਦਾ। ਫਿਰ ਦੇਖੋ ਉਹਦੇ ਵਿੱਚੋਂ ਅੱਧੇ ਵਿੰਗੇ ਹੋ ਜਾਂਦੇ ਆ, ਖਰਾਬ ਹੋ ਜਾਂਦੀ ਮਿੱਟੀ। ਸਾਨੂੰ ਲੱਗਦਾ ਵੀ ਜਿੱਦਾਂ ਅਸੀਂ ਮਿੱਟੀ ਰੱਖ ਦਿੰਦੇ ਏਦਾਂ ਹੀ ਰਹਿ ਜਾਂਦੀ ਆ, ਇਦਾਂ ਨਹੀਂ ਹੁੰਦਾ।
ਹਾਂਜੀ।
ਭਾਂਡੇ ਬਣੇ ਹੋਏ ਜਦੋਂ ਆਪਾਂ ਅੱਗ 'ਚ ਦਿੰਨੇ ਆ, ਉਹ ਵਿੰਗੇ ਹੋ ਜਾਂਦੇ ਆ। ਫਿਰ ਉਹ 'ਚੋਂ ਸਿੱਧੇ ਸਿੱਧੇ ਚੁਣੇ, ਕੁਝ ਦੀਵੇ ਟੁੱਟ ਗਏ।
ਹੂੰ।
ਮਤਲਬ ਉਹ ਤੋਂ ਬਾਅਦ ਫਿਰ ਤੁਹਾਡੇ ਕੋਲ ਉਹਨੇ ਘਰਾਂ ਨੂੰ ਲੈ ਕੇ ਆਂਦੇ। ਫਿਰ ਅਸੀਂ ਵੀ ਇਕੱਲੇ ਇਕੱਲੇ ਦੀਵੇ ਨੂੰ ਏਦਾਂ ਦੇਖਿਆ ਵੀ ਇਹਦੀ ਚੁੰਝ ਤਾਂ ਨਹੀਂ ਟੁੱਟੀ, ਉਹ ਇਹ ਕਿਤੇ ਕੰਨੀ ਤਾਂ ਨਹੀਂ ਭੁਰ ਗਈ।
ਹਾਂਜੀ। ਹਾਂਜੀ।
ਫਿਰ ਉਹਦੇ ਪੱਲੇ ਜੇ 100 ਦੇ ਵਿੱਚੋਂ 10 ਦੀਵੇ 15 ਵੀ ਉਹਦੇ ਟੁੱਟ ਗਏ, ਚੱਕ ਕੇ ਲਿਆਂਦੇ ਦੇ ਰੱਖਦੇ ਦੇ ਕਿਤੇ ਏਦਾਂ ਆਪਾਂ ਟੋਕਰੀ ਥੱਲੇ ਟਾਈਮ ਸੇ ਛੇਤੀ ਰੱਖਦੀ ਟੁੱਟ ਜਾਂਦਾ, ਫਿਰ ਉਹਦਾ ਕਿੰਨਾ ਨੁਕਸਾਨ ਹੋਇਆ।
ਹਾਂਜੀ, ਟੁੱਟ ਜਾਂਦਾ।
ਇਸ ਕਰਕੇ ਤੁਸੀਂ ਕੋਈ ਵਧੀਆ ਨਹੀਂ ਕੀਤਾ ਹੈ, ਉਹਦੇ ਨਾਲ ਧੱਕਾ ਗਰੀਬ ਨਾਲ ਕਰ ਲਿਆ। ਪੁੱਤ ਗਰੀਬ ਨਾਲ ਨਹੀਂ ਰੇਟ ਕਰੀਦੇ, ਜੇ ਧੱਕਾ ਕਰਨਾ ਹੋਵੇ ਕਿਸੇ ਅਮੀਰ ਨਾਲ ਕਰੀਦਾ, ਜਿਹਨੇ ਲੋਕਾਂ ਦਾ ਖਾਧਿਆ ਆ, ਉਹ ਗਰੀਬ ਤਾਂ ਪਹਿਲੇ ਗਿਆ ਆ। ਦੇਖ, ਗਰੀਬ ਦੀ ਨਾ ਸਾਡੇ ਸਿਰੋਂ ਹੀ ਦੀਵਾਲੀ ਆ।
ਹਾਂਜੀ।
ਜੇ ਅਸੀਂ ਉਹਨਾਂ ਨੂੰ 2-2, 4-4 ਰੁਪਈਏ ਦੇਵਾਂਗੇ, ਇੱਕ ਦਿਨ ਉਹਦੇ ਥੋੜੇ ਜਿਹੇ ਪੈਸੇ ਹੋ ਜਾਂਦੇ ਆ। ਫਿਰ ਵੱਡੀ ਗੱਲ ਆ, ਸਾਲ ਬਾਅਦ ਜਾ ਕੇ ਦੀਵਾਲੀ ਆਣੀ ਆ, ਫੇਰ ਇਹ ਦੀਵਾ ਵਿਕਣਾ।
ਹਾਂਜੀ।
ਜੇ ਉਹਦੇ ਕੋਲ ਬਚ ਗਏ ਜਿਹੜੇ, ਉਹ ਤੇ ਪਏ ਰਹਿ ਜਾਣੇ ਆ। ਇੱਕ ਸਾਲ ਉਹਨੇ ਸੰਭਾਲਣੇ ਆ, ਫੇਰ ਵਿਕਣਾ।
ਮੰਮੀ, ਆਪਾਂ ਤਾਂ ਬਹੁਤ ਧੱਕਾ ਕਰਤਾ ਵਿਚਾਰੀ ਨਾਲ।
ਸੱਚੀ ਗਲਤੀ ਹੋ ਗਈ ਆਪਾਂ ਤੋਂ। ਉਹ ਤਾਂ ਮੰਨਦੀ ਨਹੀਂ ਸੀ ਵਿਚਾਰੀ।
ਮੰਨਦੀ ਨਹੀਂ ਸੀਗੀ ਬੰਦਾ। ਚਲੋ ਆਪਾਂ ਲੈ ਲੈਣੇ ਸੀ, ਉਹਨਾਂ ਨੂੰ ਵੀ ਆਪਾਂ 10 ਰੁਪਏ ਦਵਾ ਦਿੱਤੇ ਆ।
ਤੀਹਾਂ ਤੋਂ ਚੱਲ 20 ਤੱਕ ਵੀ ਲੈ ਲੈ। ਹਾਂਜੀ, ਉਹਨਾਂ ਨੂੰ ਵੀ ਆਪਾਂ ਲੈ ਲੈਂਦੇ, ਉਹਨਾਂ ਨੂੰ ਭਾਵੇਂ 20 ਰੁਪਏ ਦਵਾ ਦਿੰਦੀ ਹਾਂ।
ਆਹੋ ਹਨਾ।
ਗਲਤੀ ਹੋ ਗਈ, ਬਹੁਤ ਵੱਡੀ ਗਲਤੀ ਹੋ ਗਈ, ਧੱਕਾ ਹੋ ਗਿਆ।
ਗਰੀਬ ਲਈ ਮਜਬੂਰੀ ਹੁੰਦੀ ਹੈ ਨਾ, ਉਹਨੇ ਵੀ ਸੋਚ ਲਿਆ ਹੋਣਾ ਵੀ ਮੈਂ ਕਿੱਥੇ ਇੱਕ ਸਾਲ ਸੰਭਾਲੀ ਜਾਊਂਗੀ, ਚਲੋ ਜੋ ਆਇਆ ਉਹੀ ਸਹੀ।
ਹਾਂਜੀ। ਹੂੰ।
ਪਰ ਪੁੱਤ ਅੱਗੇ ਤੇ ਇਦਾਂ ਨਹੀਂ ਕਰਨੀ ਹੈ, ਆਪਾਂ ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ।
ਹਾਂਜੀ। ਠੀਕ ਆ ਡੈਡ ਜੀ। ਹਾਂਜੀ।
ਦੇਖ ਲਾ, ਆਮ ਹੀ ਹੁੰਦਾ ਹੈ ਨਾ, ਅਸੀਂ ਡਾਕਟਰ ਕੋਲ ਜਾਂਦੇ ਆ,
ਹਾਂ।
ਹੂੰ।
ਬਿਮਾਰ ਸ਼ਮਾਰ ਹੋ ਕੇ ਡਾਕਟਰ ਕੋਲ ਜਾ ਕੇ ਪਹਿਲਾਂ ਪਰਚੀ ਕਟਾਈ ਦੀ, ਉਹ 100 200 ਦੀ ਪਰਚੀ ਕੱਟ ਦਿੰਦਾ।
ਹਾਂਜੀ।
ਵੱਡੇ ਹਸਪਤਾਲ ਚੱਲ ਜਾਓ, 500 ਦੀ ਪਰਚੀ।
ਹਾਂਜੀ, ਇਹ ਤਾਂ ਹੈਗਾ।
ਪਰਚੀ ਕਟਾ ਕੇ ਡਾਕਟਰ ਕਹਿੰਦੇ ਆ ਜੀ ਆ ਜਾਓ ਅੰਦਰ ਨੂੰ, 10 ਮਿੰਟ ਜਾਂਦੇ ਆ, ਲਾਈਨਾਂ 'ਚ ਲੱਗੇ ਰਹਿੰਦੇ ਆ ਕਿੰਨਾ ਕਿੰਨਾ ਚਿਰ, ਟੋਕਨ ਫੜ ਕੇ ਹੱਥ 'ਚ ਉਹਨੂੰ ਦੇਖੀ ਜਾਂਦੇ ਮੇਰਾ ਨੰਬਰ ਕਦ ਆਊਗਾ, ਹੈਨਾ। ਫਿਰ ਜਦੋਂ ਜਾਂਦੇ ਜਾਂਦੇ ਆ, ਉਹ 500 ਦਾ ਉਦੋਂ ਹੀ ਹਜਮ ਕਰ ਜਾਂਦਾ। ਉਹ ਸਾਡੇ ਹੱਥ 'ਚ ਇੱਕ ਇੱਕ ਛੋਟਾ ਜਿਹਾ ਐਵੇਂ ਰੁਪਈਏ ਦਾ ਪੇਪਰ ਜਿਹਾ ਫੜਾ ਕੇ ਉਹ ਤੇ ਦਵਾਈ ਲਿਖ ਦਿੰਦਾ, ਜਾਓ ਬਾਹਰੋਂ ਲੈ ਲਓ।
ਹਾਂਜੀ।
ਫਿਰ ਅਸੀਂ 500, 700, 1000 ਦੀ ਜਿੱਦਾਂ ਦੀ ਸਾਡੀ ਬਿਮਾਰੀ ਉੱਦਾਂ ਦੀ ਦਵਾਈ ਲੈਣੀ ਪੈਂਦੀ, ਠੀਕ ਹੈ। ਉਹਦੀ ਕਿਹੜਾ ਕੋਈ ਗਾਰੰਟੀ ਆ?
ਹਾਂਜੀ।
ਇੱਥੇ ਤਾਂ ਅਸੀਂ ਦੀਵੇ ਗਾਰੰਟੀ ਨਾਲ ਚੈੱਕ ਕਰਕੇ ਦੇਖ ਦੇਖ ਕੇ ਲਏ।
ਹਾਂਜੀ।
ਖਿਆਲ ਰੱਖਿਓ ਮੇਰੀ ਧੀ ਅੱਗੇ ਤੇ। ਹੈਂ,
ਠੀਕ ਆ ਡੈਡ ਜੀ। ਡੈਡ ਜੀ, ਮੈਨੂੰ ਤਾਂ ਲੱਗਦਾ ਹੁਣ ਉਹ ਚਲੇ ਗਈ ਹੋਣੀ ਆ, ਨਹੀਂ ਤਾਂ 50-100 ਦੇ ਦਿੰਦੇ ਉਹਨੂੰ।
ਹਾਂ ਪੁੱਤ। ਆਹੋ, ਹੁਣ ਤਾਂ ਪੁੱਤ ਚਲ ਗਈ ਹੋਣੀ ਉਹ, ਕਾਫੀ ਚਿਰ ਹੋ ਗਿਆ ਮੈਨੂੰ ਬਾਜ਼ਾਰ ਗਏ ਨੂੰ, ਹਨਾ।
ਹਾਂਜੀ। ਹਾਂਜੀ।
ਚੱਲ ਕੋਈ ਨਹੀਂ, ਤੁਸੀਂ ਆਪਣਾ ਕਰੋ ਰੋਟੀ ਪਾਣੀ, ਦੇਖਦੇ ਕਰਦੇ ਆ।
ਹੂੰ। ਠੀਕ ਆ ਡੈਡ ਜੀ। ਠੀਕ ਆ। ਮੰਮੀ, ਆਪਾਂ ਤਾਂ ਬਹੁਤ ਧੱਕਾ ਕੀਤਾ ਵਿਚਾਰੀ ਗਰੀਬਣੀ ਨਾਲ ਹਨਾ। ਉਹਦੇ ਨਾਲ ਛੋਟੀ ਜਿਹੀ ਕੁੜੀ ਵੀ ਸੀਗੀ।
ਸੱਚੀ ਤਾਂ ਗਲਤੀ ਬਹੁਤ ਵੱਡੀ ਹੋ ਗਈ ਸਾਡੇ ਕੋਲੋਂ।
ਹਨਾ।
ਹਾਂ
ਚਲੋ ਕੱਲ੍ਹ ਨੂੰ ਦੇਖ ਲਵਾਂਗੇ ਜੇ ਇੱਧਰੋਂ ਲੰਘੀ ਤਾਂ, ਨਹੀਂ ਤਾਂ ਫਿਰ ਉਦੋਂ ਦੇ ਦੇਵਾਂਗੇ ਉਹਨੂੰ ਪੈਸੇ ਆਪਾਂ ਹਨਾ।
ਜੇ ਨੰਗੀ ਬੜੀ ਦੇਖ ਲੈ, ਗੌਰ ਰੱਖੀ।
ਆਹੋ।
ਚੱਲ ਦੇ ਦੇ ਉਹਨੂੰ 100-200 ਰੁਪਈਆ, ਕੋਈ ਗੱਲ ਨਹੀਂ, ਉਹ ਗਰੀਬਣੀ ਆ ਵਿਚਾਰੀ, ਉਹਦੀ ਵੀ ਦੀਵਾਲੀ ਵਧੀਆ ਨਿਕਲ ਜਾਊਗੀ।
ਆਹੋ ਹਨਾ। ਹੂੰ। ਆਹੋ, ਉਦੋਂ ਸੋਚਿਆ ਨਹੀਂ ਆਪਾਂ।
ਗਲਤੀ ਆਪਾਂ, ਹਾਂ ਚਲੋ ਕੋਈ ਨਾ, ਹੁਣ ਕੰਮ ਕਰੋ ਹੁਣ ਆਪਣਾ, ਕੋਈ ਗੱਲ।
ਹੂੰ, ਚਲੋ। ਠੀਕ ਆ। ਹਾਂਜੀ।
ਕਰੇ ਕੁੜੀਓ, ਆਓ ਦੀਵੇ ਲੈ ਕੇ ਆ ਜਾਓ, ਲਿਆਓ ਸਾਰੇ, ਆ ਜਾਓ, ਆ ਜਾਓ, ਆ ਜਾਓ, ਅੰਦਰ ਆ ਜਾਓ।
ਹੁਣ ਕੀ ਕਹੂਗੇ ਸਾਨੂੰ? ਸਾਨੂੰ ਡਾਂਟ ਹੀ ਨਾ ਪੈ ਜਾਵੇ। ਇੱਥੇ ਬਹਿ ਜਾਂਦੇ ਆ ਜਾ ਰਿਮਕਾ। ਹਾਏ, ਹੁਣ ਕੀ ਕਹੂਗੇ ਸਾਨੂੰ?
ਮੈਨੂੰ ਤਾਂ ਆਪ ਨੂੰ ਨਹੀਂ ਪਤਾ।
ਸਾਨੂੰ ਖਿਜਣੇ ਨਾ ਲੱਗ ਪੈਣ।
ਕੁੜੀਓ ਬੈਠੋ। ਆ ਗਈਆਂ ਤੁਸੀਂ?
ਹਾਂਜੀ।
ਇਹ ਕਿੰਨੇ ਪੈਸੇ ਇਹਨਾਂ ਸਾਰਿਆਂ ਦੇ? ਆ ਭਾਂਡੇ ਦੇ ਵਿੱਚ ਦੱਸ ਦੇ।
ਸਾਰੇ ਲੈਣੇ?
ਸਾਰੇ ਦੱਸ ਦੇ, ਮੈਂ ਸਾਰੇ ਲੈ ਲੈਣੇ ਆ।
ਇਹ ਤਾਂ ਬਹੁਤ ਹੋ ਜਾਣੇ ਪੈਸੇ।
ਕੋਈ ਨਹੀਂ ਪੁੱਤ, ਦੱਸ ਤੂੰ ਕਿੰਨੇ ਲਵਾਂ?
ਇਹਦਾ ਤਾਂ ਬਣ ਜਾਣਾ 2500 ਰੁਪਈਆ।
ਆ ਲੈ ਫੜ।
ਇਹ ਕੀ ਆ?
ਇਹ 5000 ਰੁਪਈਆ ਆ।
ਨਹੀਂ ਨਹੀਂ, ਤੁਸੀਂ 2500 ਦੇ ਦਿਓ।
ਨਹੀਂ। ਨਹੀਂ, ਤੂੰ ਰੱਖ ਲਓ, ਇਹ ਰਹਿਣ ਦੋ, ਮੈਂ ਆਪੇ ਇਹਨਾਂ ਨਾਲ ਦੇਖੂੰਗਾ ਬਾਅਦ ਚ ਕਿੱਦਾਂ ਕਰਨੀ ਆ। ਠੀਕ ਹੈ? ਆ ਬੱਤੀਆਂ ਵੀ ਦੇ ਦੇ ਪੁੱਤ, ਇਹਦੇ ਹੋਰ ਲੈ ਲੈ ਪੈਸੇ।
ਨਹੀਂ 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 ਨਹੀਂ, ਆ ਬਹੁਤ।
ਨਹੀਂ, ਕੋਈ ਨਹੀਂ, ਛੋਟੀ ਆ।
ਨਹੀਂ ਅੰਕਲ ਜੀ, ਰਹਿਣ ਦਿਓ ਤੁਸੀਂ।
ਨਹੀਂ, ਲੈ ਮੇਰਾ ਪੁੱਤ, ਇਹ ਤੇਰੇ ਬੱਤੀਆਂ ਦੇ, ਕੋਈ ਗੱਲ ਨਹੀਂ। ਠੀਕ ਹੈ, ਚਲੋ ਦੀਵਾਲੀ ਮਨਾਓ ਤੁਸੀਂ, ਰਹਿਣ ਦਿਓ ਇਹਨੂੰ। ਠੀਕ ਹੈ, ਖੁਸ਼ ਹੋਵੋ ਬਸ, ਕੋਈ ਗੱਲ ਨਹੀਂ। ਸੁਨੀਤਾ ਪੁੱਤ, ਪਾਣੀ ਦਿਓ ਘੁੱਟ ਕੇ ਮੈਨੂੰ।
ਡੈਡ ਜੀ, ਤੁਸੀਂ ਕਿੱਥੇ ਚਲੇ ਗਏ ਸੀ?
ਹਾਂ ਪੁੱਤ। ਮੈਂ ਪੁੱਤ ਬਾਹਰ ਨੂੰ ਚਲ ਗਿਆ।
ਅੱਛਾ ਜੀ।
ਬਾਹਰ ਜਾਵਾਂ ਤਾਂ ਉਹ ਕੁੜੀ ਮੈਨੂੰ ਮਿਲ ਗਈ ਬੈਠੀ ਇੱਥੇ।
ਕੌਣ?
ਦੀਵਿਆਂ ਵਾਲੀ।
ਅੱਛਾ, ਮਿਲ ਗਈ ਤੁਹਾਨੂੰ?
ਮਿਲ ਗਈ, ਬਹੁਤ ਮਾਯੂਸ ਸੀ ਉਹ ਤਾਂ।
ਅੱਛਾ ਜੀ।
ਉਹ ਦੋਨੇ ਮਾਵਾਂ ਧੀਆਂ ਇੱਕ ਤਰ੍ਹਾਂ ਰੋਣੇ ਵਾਲੀ ਗੱਲ ਸੀ, ਨਾਲੇ ਦੇਖਦੀਆਂ ਸੀ ਪੈਸੇ। ਫਿਰ ਮੇਰੇ ਤੇ ਰਹਿ ਨਹੀਂ ਹੋਇਆ ਪੁੱਤ, ਮੈਂ ਤਾਂ ਉਹਦੇ ਦੀਵੇ ਸਾਰੇ ਹੀ ਲੈ ਲਏ।
ਨਾ ਕੀ ਲੋੜ ਸੀ ਸਾਰੇ ਦੀਵੇ ਲੈਣ ਦੀ? ਅਸੀਂ ਲੈ ਤਾਂ ਲਏ ਸੀ ਦੋ ਦਰਜਨਾਂ ਦੀਵਿਆਂ ਦੀਆਂ, ਕੀ ਕਰਨੇ ਸੀ ਅਸੀਂ ਇੰਨੇ ਦੀਵੇ?
ਗੱਲ ਤਾਂ ਤੇਰੀ ਸਹੀ ਆ, ਪਰ ਵੀ ਮੈਨੂੰ ਚੰਗਾ ਨਹੀਂ ਲੱਗਿਆ ਉਹਦੀ ਰੋਂਦਾ ਦੇਖ ਕੇ, ਉਹਦੀ ਹਾਲਤ ਦੇਖ ਕੇ ਮੈਂ ਨਾ ਹੋਰ ਤਰ੍ਹਾਂ ਹੀ ਹੋ ਗਿਆ ਬਸ। ਮੈਂ ਤਾਂ ਦੀਵੇ ਉਹਦੇ ਸਾਰੇ ਰੱਖ ਲਏ ਆ, ਰੁਪਈਆ ਦੇ ਦਿੱਤਾ ਉਹਨੂੰ ਕੁੜੀ ਨੂੰ 5000 ਤੇ ਲੈ ਪੁੱਤ।
ਹੈਂ?
5000? 5000 ਉਹਨੂੰ ਦੇ ਆਂਦਾ ਤਾਂ ਘਰ ਖਰਚਾ ਸਾਨੂੰ ਨਹੀਂ ਸੀ ਲੋੜ ਪੈਸਿਆਂ ਦੀ?
ਮੂਹਰੇ ਦੀਵਾਲੀ ਆ ਡੈਡੀ ਜੀ ਕੱਲ ਨੂੰ।
ਨਾ
ਉਹ ਪੁੱਤ ਤੁਹਾਡਾ ਵੀ ਦੀਵਾਲੀ ਦਾ ਕਰ ਲਵਾਂਗੇ, ਉਹ ਗਰੀਬ ਨੇ ਕਿਤੇ ਰੋਜ਼ ਆਣਾ।
ਡੈਡੀ ਜੀ, ਤੁਸੀਂ ਤਾਂ ਹਰੇਕ ਤੇ ਤਰਸ ਕਰਕੇ ਬਹਿ ਜਾਂਦੇ ਆ।
ਇਹਨਾਂ ਤਾਂ ਅਸੀਂ 30-30 ਰੁਪਏ ਦਰਜਨ ਲੈ ਲੈਂਦੀਆਂ ਉਹਦੇ ਕੋਲੋਂ।
ਆਹੋ, ਇੰਨੇ ਤਾਂ ਨਾ ਦੇਣੇ ਪੈਂਦੇ।
ਵੇ ਤੁਸੀਂ ਵੀ ਉਹਦੇ ਨਾਲ ਧੱਕਾ ਹੀ ਕਰਤਾ ਗਰੀਬ ਨਾਲ।
ਤੇ ਚੱਲ 100 200 ਹੱਦ 500 ਰੁਪਏ ਉਹਨੂੰ ਦੇ ਦਿੰਦੇ, 5000।
ਚੱਲ ਕੋਈ ਨਹੀਂ, ਰੱਬ ਸਾਨੂੰ ਬਹੁਤਾ ਦਊਗਾ। ਕਿਸੇ ਗਰੀਬ ਨੂੰ ਦਾਨ ਕੀਤਾ ਪੈਸੇ ਨਹੀਂ ਮੁੱਕਦੇ ਹੁੰਦੇ, ਕਦੇ ਮੁੱਕੇ ਕਿਸੇ ਦੇ? ਡਾਕਟਰਾਂ ਨੂੰ 100-100 ਦੇ ਦਿੰਦੇ ਆਪਾਂ ਵਾਧੂ ਘਾਟੂ ਪੈਸੇ ਦਿੰਦੇ ਆ ਹਸਪਤਾਲ।
ਚੱਲ 1500 ਤਾਂ ਹੋਇਆ ਵੀ ਇਕੱਠਾ ਹੀ 5000 ਦੱਸ।
ਚੱਲ ਕੋਈ ਨਹੀਂ ਹੁਣ ਸੁਨੀਤਾ, ਮੈਂ ਤਾਂ ਦਿੱਤੇ ਦੇ, ਚੱਲ ਸਾਡੇ ਸਹਾਰੇ ਉਹ ਗਰੀਬ ਦੀ ਇੱਕ ਦੀਵਾਲੀ ਤਾਂ ਚੰਗੀ ਲੰਘ ਜੂ।
ਡੈਡੀ ਜੀ, ਹਰ ਕਿਸੇ ਤੇ ਨਾ ਤੁਸੀਂ ਤਰਸ ਕਰਿਆ ਕਰੋ।
ਚੱਲ ਕੋਈ ਨਹੀਂ ਪੁੱਤ, ਹੁਣ ਠੀਕ ਆ। ਉਹਦੇ ਨਾਲ ਛੋਟੀ ਜਿਹੀ ਕੰਨਿਆ ਕੁੜੀ ਧੀ ਧਿਆਣੀ ਤੁਰੀ ਹੋ ਸੀਗੀ, ਮੈਨੂੰ ਤਰਸ ਹੀ ਆ ਗਿਆ, ਮੈਂ ਉਹਨੂੰ ਦੇ ਦਿੱਤੇ ਵੀ ਚੱਲ ਕੋਈ ਗੱਲ ਨਹੀਂ, ਹੈਨਾ।
ਚਲੋ ਮੰਮੀ, ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਕਰੋ। ਜੋ ਡੈਡੀ ਜੀ ਕਰਿਆ ਏ, ਚੰਗਾ ਹੀ ਕਰਿਆ ਏ।
ਸਹੀ ਗੱਲ ਹੈ ਪੁੱਤ, ਮੈਨੂੰ ਤਾਂ ਇਦਾਂ ਹੀ ਚੰਗਾ ਲੱਗਿਆ ਵੀ ਚੱਲ ਗਰੀਬ ਵੀ ਇੱਕ ਦਿਨ ਦੀਵਾਲੀ ਦਾ ਚੰਗਾ ਲੰਘਾ ਲੂਗਾ।
ਹਾਂਜੀ। ਹਾਂਜੀ ਮੰਮੀ ਜੀ, ਚਲੋ ਕੋਈ ਨਹੀਂ, ਜੇ ਆਪਾਂ ਉਹਦਾ ਭਲਾ ਨਹੀਂ ਸੋਚਿਆ, ਡੈਡੀ ਜੀ ਨੇ ਤਾਂ ਉਹਦਾ ਭਲਾ ਹੀ ਸੋਚਿਆ। ਚਲੋ ਆਪਣੇ ਘਰ ਖੁਸ਼ ਆ ਉਹ, ਦੀਵਾਲੀ ਵਧੀਆ ਤਰੀਕੇ ਨਾਲ ਮਨਾਊਗੀ ਉਹ। ਚਲੋ ਉਹਨੂੰ ਹੈਪੀ ਦੀਵਾਲੀ ਮੁਬਾਰਕ।
ਚਲੋ ਜਿੱਦਾਂ ਤੁਹਾਡੀ ਮਰਜ਼ੀ।
ਠੀਕ ਹੈ ਪੁੱਤ।
ਹਾਂਜੀ।
ਠੀਕ ਆ।
ਹਾਂਜੀ ਡੈਡੀ ਜੀ।
ਸਾਰਿਆਂ ਦੀ ਦੀਵਾਲੀ ਜਿਹੜੀ ਆ ਸੁੱਖਾਂ ਸੁਵਿਧਾ ਚੰਗੀ ਨਿਕਲੇ।
ਹਾਂਜੀ।
ਅਸੀਂ ਤਾਂ ਇੱਕੋ ਅਰਦਾਸ ਕਰਦੇ ਹਾਂ ਤੇ ਸਾਰੇ ਚੰਗੇ ਚੰਗੇ ਰਹਿਣ।
ਹਾਂਜੀ।